ਹਾਂਜੀ ਬਾਬਾ।
ਹਾਂਜੀ ਬਈ।
ਕਿੱਦਾਂ?
ਵਧੀਆ ਜੀ।
ਸੌਰੀ ਯਾਰ, ਮੈਂ ਨਾ ਪਾਸਪੋਰਟ ਦੇ ਚੱਕਰ 'ਚ ਬਾਹਰ ਗਿਆ, ਹੁਣੇ ਆਇਆ।
ਅੱਛਾ।
ਤੇ ਉਹ ਮੇਰੀ ਗੱਲ ਸੁਣ, ਹੁਣ ਤੇਰੇ ਹਿਸਾਬ ਨਾਲ ਬਾਬਾ ਕਿੰਨੇ ਪੈਸੇ ਦਿੱਤਿਆਂ ਸਰ ਸਕਦਾ? ਮੈਨੂੰ ਸਿੱਧੀ ਸਿੱਧੀ ਦੱਸ।
ਹੂੰ
ਤੈਨੂੰ ਵੀ ਮੈਂ ਦੇਖ, ਆਪਾਂ ਇੱਕ ਵਾਰੀ ਕੰਮ ਨਿਬੇੜਦੇ ਹਾਂ, ਠੀਕ ਹੈ?
ਹੂੰ
ਤੈਨੂੰ ਮੈਂ ਮੂੰਹ ਤੇ ਕਰਾ ਦੂੰਗਾ, ਇਹਨਾਂ ਦੇ ਪੈਸੇ ਦੇ ਦੇਣਗੇ ਤੈਨੂੰ, ਹਨਾ?
ਹੂੰ
ਉਹ ਚਲੋ ਕਿਤੇ ਹੁਣ ਅੱਧੇ ਦੇ ਦੇਣਗੇ ਜਾਂ ਅੱਧੇ ਤੇਰੇ ਨਾਲ ਗੱਲ ਕਰ ਲੈਣਗੇ ਕਿੱਦਾਂ ਦੇਣੇ ਆ, ਉਹ ਵੱਖਰੀ ਗੱਲ ਹੈ, ਹਨਾ?
ਹੂੰ
ਜਿਹੜੇ ਇਹਨਾਂ ਦੇ ਪੈਸੇ ਉਹ ਸੈਪਰੇਟ ਕਰਕੇ ਜਿਹੜੇ ਆਪਣੇ ਪੈਸੇ ਆ, ਹਨਾ, ਉਹਨਾਂ ਚੋਂ ਤੂੰ ਦੱਸ ਵੀ ਤੈਨੂੰ ਕਿੰਨੇ ਪੈਸੇ ਦਈਏ ਤੇ ਤੇਰਾ ਮਤਲਬ ਮੈਂ ਤੈਨੂੰ ਦੱਸਦਾ ਵੀ ਪੈਸੇ ਆਪਣੇ ਕੋਲ ਹੈ ਨਹੀਂ, ਸਿਚੁਏਸ਼ਨ ਇਦਾਂ ਦੀ ਆ।
ਹਾਂ। ਹੂੰ ਹੂੰ
ਤੂੰ ਵੀ ਸੋਚ ਵੀ ਚਲੋ ਠੀਕ ਹੈ, ਬਹੁਤ 100 ਘਾਟੇ ਨਫੇ ਪੈ ਸਕਦੇ ਬੰਦੇ ਦੀ ਜ਼ਿੰਦਗੀ ਦੇ ਵਿੱਚ, ਹਨਾ? ਹੁਣ ਮੈਂ ਕਹਾਂ ਵੀ ਮੇਰੇ ਕੋਲ ਹੈ ਨਹੀਂ ਹੈ, ਫਿਰ ਵੀ ਆਪਾਂ ਕਿਹੜਾ ਵੀ ਲੜਨਾ ਤੇ ਹੈ ਨਹੀਂ ਆਪਾਂ ਪਬਲਿਕਲੀ ਕਿਤੇ ਵੀ ਹੈ।
ਹੂੰ
ਤੇ ਆਪਾਂ ਸਿੰਪਲ ਜੀ ਗੱਲ ਹੈ ਵੀ ਮੈਂ ਵੀ ਚਾਹੁੰਦਾ ਵੀ ਤੈਨੂੰ ਵੀ ਘਾਟਾ ਨਾ ਪਵੇ, ਕਿਉਂਕਿ ਤੇਰੇ ਵੀ ਪਤਾ ਪੈਸੇ ਦੀ ਹਾਲਤ ਤੇਰੀ ਵੀ ਉਦਾਂ ਦੀ ਹੈ, ਆਪਣੀ ਵੀ ਉਦਾਂ ਦੀ, ਹਨਾ?
ਹੂੰ।
ਸੋ ਮੇਰੀ ਸਲਾਹ ਇਹ ਆ ਵੀ 10,000 ਰੁਪਇਆ ਲੈ ਕੇ ਕੰਮ ਨਿਬੇੜਦੀ। ਮੈਂ ਇਹ ਵੀ ਵੱਧ ਕਿਉਂ, ਪਤਾ ਕਿਉਂ ਕਹਿਣ ਡਿਆ?
ਦਸ।
ਮੈਂ ਤੈਨੂੰ ਕੱਲ 5-6 ਕਿਹਾ ਸੀ, 10,000 ਰੁਪਇਆ ਮੈਂ ਤਾਂ ਕਹਿਣ ਡਿਆ ਵੀ ਮੈਂ ਚੋਂ ਕੁਛ ਪੈਸੇ ਡੈਡੀ ਕੋਲ ਵੀ ਲੈ ਕੇ ਦਿੰਦੇ ਨੇ।
ਹੂੰ। 10,000 ਵੀ ਪਤਾ ਕੀ ਹੈ, 10,000 ਹੁਣ ਮੈਂ ਇਹਨਾਂ ਕੋਲੇ 5 ਮਹੀਨੇ ਆਹ ਜਿਹੜੇ ਆ ਨਾ ਫਰਵਰੀ ਤੋਂ ਲੈ ਕੇ ਹੁਣ ਤੱਕ 8,000 ਰੁਪਏ ਇਹਨਾਂ ਤੋਂ ਕੋਲੋਂ ਆ ਗਿਆ, 400 ਰੁਪਏ ਰੂਮ ਰੈਂਟ ਕਟਾ ਕੇ।
ਨਹੀਂ, ਉਹ ਛੱਡ, ਵੱਖਰਾ ਵਾ ਉਹ।
ਤੇ ਪਰ 10,000 ਰੁਪਏ ਜੇ ਘਾਟਾ ਬਹੁਤ ਪੈ ਜਾਣਾ ਨਾ, ਉਹ ਅੱਧੋ ਅੱਧੀ ਦਾ ਫਰਕ ਹੀ।
ਨਹੀਂ, ਉਹ ਪੈਸੇ ਤੁਹਾਨੂੰ ਵੱਖਰੇ ਦੇਣਗੇ ਨਾ ਇਹ।
ਉਹ ਨਹੀਂ, ਇਹਨਾਂ ਨੇ ਤਾਂ ਦੇਣਾ ਹੈ ਮੈਨੂੰ ਜਿਹੜਾ ਆਪਣਾ ਹਿਸਾਬ ਕਿਤਾਬ ਪਹਿਲਾਂ ਵਾਲਾ, ਉਹ ਇੱਕ ਸਾਲ ਦੇ ਵਿੱਚ ਸਾਨੂੰ ਜੋ 10,000 ਰੁਪਇਆ, ਉਹ 'ਚ ਵੀ 3,000 ਰੁਪਇਆ ਡਾਊਨ ਪੇਮੈਂਟ ਚੜ ਗਈ।
ਬਾਬਾ ਮੇਰੀ ਗੱਲ ਸੁਣ, ਤੂੰ ਵੀ ਇੱਕ ਮਿੰਟ ਮੇਰੀ ਗੱਲ ਸੁਣ, ਹਨਾ? ਜੇ ਤੇਰਾ 24,000 ਰੁਪਏ ਦੇਣ ਵਾਲਾ ਹੋਵੇ, 25, ਠੀਕ ਹੈ, ਤੈਨੂੰ ਕਿੰਨਾ ਗਿਆ?
ਹੂੰ। 8,000, 8,700।
87, 9,000 ਤੂੰ ਲਾ ਲਾ, ਰਾਉਂਡ ਫਿਗਰ ਕਰੀਏ 10 ਹੀ ਲਾ ਲਾ, ਹਨਾ? ਉਸ ਦਾ ਮੈਂ ਵੀ ਕਿਤੇ ਨਾ ਲਿਖੇ ਹੁਣ ਵੀ ਜੇ ਮਤਲਬ ਕਿੰਨਾ ਰਹਿ ਗਿਆ? 15 ਰਹਿ ਗਿਆ ਪਿੱਛੇ।
15,000 ਰੁਪਇਆ ਉਹ ਰਹਿ ਗਿਆ ਤੇ 3,000 ਰੁਪਇਆ ਡਾਊਨ ਪੇਮੈਂਟ ਹੋ ਗਈ।
ਪਰ ਬਾਬਾ ਉਹ ਵੀ ਹੁਣ ਸਾਲ ਦਾ ਨਹੀਂ ਨਾ ਵੀ ਸਾਲ ਪਤਾ ਕੀ ਚੱਕਰ ਆ, ਤੈਨੂੰ ਮੈਂ ਤਾਂ ਕਹਿਣ ਡਿਆ ਇਹ ਸਿਚੁਏਸ਼ਨ ਇਹ ਆ ਵੀ ਇਹ ਗੱਲ ਜਿਹੜੀ ਆ ਨਾ ਉਹ ਤਾਂ ਮੈਂ ਕਲੀਅਰ ਕਰਨ ਡਿਆ ਵੀ ਦੇਖ ਮੈਂ ਇੱਥੋਂ ਚੱਲ ਜਾਣਾ, 2-4 ਦਿਨ ਹੈ ਗਿਣਤੀ ਦੇ ਬਸ।
ਹੂੰ।
ਮੈਂ ਕਹਿੰਦਾ ਵੀ ਬਾਅਦ ਚ ਕੋਈ ਤੈਨੂੰ ਪੱਲਾ ਫੜਾਵੇ ਨਾ ਫੜਾਵੇ, ਜੇ ਮੈਂ ਗੱਲ ਕਰਕੇ ਜਾਊਂਗਾ ਤੇ ਉਹ ਕਲੀਅਰ ਹੋ ਜੂ ਮਸਲਾ। ਇਹ ਮੇਰੀ ਵੀ ਰਿਕੁਐਸਟ ਹੀ ਆ ਤੈਨੂੰ, ਹਨਾ, ਵੀ ਮੈਂ ਜਿੰਨੇ ਕਿ ਤੈਨੂੰ ਦੱਸਿਆ ਇਹ ਵੀ ਉਹ ਪੈਸੇ ਜਿਹੜੇ ਆ ਨਾ ਮੈਂ ਹਜੇ ਇੱਧਰ ਉੱਧਰੋਂ ਫੜ ਕੇ ਮੈਂ ਦੇਣੇ ਆ ਇਹਦੇ ਚੋਂ ਵੀ। ਤੇ ਬਰੇਮ ਨੇ ਤੇ ਉਹ ਕਹੀ ਜਾਂਦਾ ਤੇਰੇ ਮੂੰਹ ਤੇ ਕਹਿ ਦਿੰਦਾ, ਹਨਾ? ਹੁਣ ਮੈਂ ਜਿੱਦਣ ਗੱਡੀ ਵੇਚੀ ਸੀ ਨਾ,
ਉਹੀ ਤਾਂ ਮੈਂ ਕਹਿਣ ਡਿਆ ਸੀ ਨਾ ਵੀ ਉਹਦੇ ਮੂੰਹ ਤੇ ਮਾੜਾ ਜਿਹਾ ਕਰ ਲੈਂਦੇ ਗੱਲ ਆਪਾਂ।
ਨਹੀਂ ਮੈਂ ਮੂੰਹ ਤੇ ਪਤਾ ਕੀ ਚੱਕਰ ਹੈ, ਮੈਂ ਹੁਣ ਨਿਕਲਣ ਲੱਗਾ ਮੂੰਹ।
ਪਤਾ ਕੀ ਹੈ ਬਈ, ਹੁਣ ਚੱਕਰ ਪਤਾ ਕੀ ਹੈ, ਹੁਣ ਜੇ ਮੈਂ ਮੰਨ ਕੇ ਚਲੋ ਮੈਂ ਇੱਥੇ 8-9,000 ਰੁਪਇਆ ਇੱਥੋਂ ਆਪਾਂ ਰਹਿਣ ਦਿੰਦੇ ਹਾਂ ਹਨਾ, ਤੇ 2 ਸਾਲ ਪਹਿਲਾਂ ਚਾਰ ਕਨਾਲਾਂ ਪੈਲੀ ਵੇਚੀ ਹੈ, ਪਿਛਲੇ ਸਾਲ ਇੱਕ ਫੇਰ ਕਿੱਲਾ ਗਹਿਣੇ ਕੀਤਾ, ਤੇ ਹੁਣ ਫਿਰ ਜਾ ਕੇ ਮੈਨੂੰ ਵੇਚਣੀ ਪੈਣੀ ਹੈ। ਤੇ ਫਿਰ ਮੇਰਾ ਇੱਥੇ 4 ਸਾਲ ਮੰਨ ਕੇ ਚਲੋ ਮੈਂ ਪਿੰਡ ਛੱਡੇ ਦਾ ਫਿਰ ਮੈਨੂੰ ਨੀ ਨਾ ਕੋਈ ਫਾਇਦਾ ਹੈਗਾ।
ਨਹੀਂ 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 ਨਹੀਂ, 8-9 ਹਜ਼ਾਰ ਰੁਪਇਆ ਰਹਿਣ ਨਹੀਂ ਦਿੰਦੇ, ਮੈਂ ਕਹਿਣ ਡਿਆ 8-9 ਹਜ਼ਾਰ ਰੁਪਇਆ ਰਹਿਣ ਨਹੀਂ ਦਿੰਦੇ।
ਹੂੰ
ਮੈਂ ਤੈਨੂੰ ਕਹਿਣ ਡਿਆ ਵੀ ਮੈਂ ਤੇਰੀ ਸਲਾਹ ਮੰਗਣ ਡਿਆ ਵੀ 10,000 ਰੁਪਏ ਤੱਕ ਤੇ ਮੈਂ ਤੈਨੂੰ ਕਹਿਣ ਡਿਆ ਵਾਂ, ਠੀਕ ਹੈ, ਪ੍ਰੇਮ ਕੋ ਦਵਾ ਦਿੰਦਾ ਮੈਂ, ਹੈਂ।
ਹੂੰ ਹੂੰ ਹੂੰ
ਜਿਹੜਾ 1000 2000 ਰੁਪਏ ਕੋ ਤੂੰ ਉੱਤੇ ਕਰ ਲਾ, ਹੋਰ ਕਰ ਲਾ, 11-12 ਕਰ ਲਾ, ਮਤਲਬ ਐਡਜਸਟਮੈਂਟ ਇੱਥੇ ਕਿਉਂ ਹੋਣੀ ਹੈ ਫਿਰ?
ਹੂੰ।
ਜਦੋਂ ਤੂੰ ਕਹਾਂ ਕਹੇਂਗਾ ਤੇ ਮੇਰੇ ਕੋਲ ਵੀ ਇੰਨੀ ਪੈਸੇ।
ਹਨਾ। ਹੁਣ ਆਪਾਂ
ਮੈਂ ਇਹ ਕਹਿੰਦਾ ਵੀ 10,000 ਰੁਪਈਆ ਮੰਨ ਕੇ ਚੱਲ ਹੁਣ ਦਵਾ ਦਿਓ, ਚੱਲ ਠੀਕ ਹੈ।
ਹਾਂ
10,000 ਰੁਪਈਆ ਆਪਣੇ ਜਿਹੜੇ ਪੈਸੇ ਆਪਣੇ ਆ ਵੀ 10,000 ਰੁਪਈਏ ਦੇ ਵਿੱਚੋਂ ਵੀ ਉਹ ਪਤਾ ਕੀ ਹੁਣ 3,000 ਰੁਪਈਆ ਡਾਊਨ ਪੇਮੈਂਟ ਦਾ ਪਤਾ ਹੀ ਆ।
ਹਾਂ
ਮੇਰੀ ਗੱਲ ਸੁਣੋ, 10,000 ਰੁਪਈਆ ਉਹ ਦਵਾ ਦਿਓ, ਠੀਕ ਹੈ।
ਉਹ ਚੱਲ ਤੈਨੂੰ ਮਹੀਨੇ ਦੋ ਬਾਅਦ 'ਚ ਹੀ ਦੇਣੀ ਹੁੰਦੀ ਛੱਡਣ ਤੋਂ, ਚਲੋ ਉਹ ਕੋਈ ਨੀ ਆਪਾਂ ਦੇ ਦਾਂਗੇ।
ਚੱਲ ਠੀਕ ਹੈ।
ਹੁਣ ਉਹਦੇ ਚ ਆਪਾਂ ਇਹ ਵੀ ਵੇਖਣਾ ਨਾ ਵੀ ਅਬੂ ਧਾਬੀ ਤੇਰਾ ਕੋਈ ਫੈਨ ਤੇ ਹੈਗਾ ਕਿ ਨਹੀਂ ਹੈਗਾ। ਉਹਦੇ ਚ ਤੈਨੂੰ ਪਤਾ ਵੀ ਉਹ ਸਾਰੇ ਕਲੀਅਰ ਹੋਣਾ ਮਸਲਾ ਹਨਾ, ਵੀ ਜਦੋਂ ਡਾਊਨ
ਉਹ ਤਾਂ ਉਹ ਤਾਂ ਕਲੀਅਰ ਹੀ ਆ। ਅਬੂ ਧਾਬੀ ਤਾਂ ਹੁਣ ਮੈਂ ਗਿਆ ਹੀ ਨਹੀਂ ਜਦੋਂ ਦਾ ਕਰੋਨਾ। ਮੇਰੀ ਗੱਲ ਸੁਣੋ।
ਨਹੀਂ ਬਹੁ ਪਹਿਲਾਂ ਦੇ ਫੈਨ ਵੀ ਕਿਹੜਾ ਤਾਰੇ 37,000 ਰੁਪਏ ਦੇ ਫੈਨ ਬੋਲਣ ਡਏ ਆ ਟੋਟਲ, ਆਪਣੇ ਨਹੀਂ ਸਾਰੀ ਟਰਾਂਸਪੋਰਟ ਦੇ ਵੀ ਉਹਦੇ ਚ ਤਕਰੀਬਨ ਤਕਰੀਬਨ।
ਉਹ ਤਾਂ ਚਲੋ ਕੋਈ ਚੱਕਰ ਨਹੀਂ, ਦੇਖ ਲਿਆ ਜੀ ਤੁਸੀਂ, ਉਹ ਤਾਂ ਜਦੋਂ ਆਪਾਂ ਗਏ ਨਹੀਂ ਗਾਣੂ ਹੋਣਾ।
ਹਾਂ ਮੈਂ ਤੈਨੂੰ ਕਹਿਣ ਡਿਆ ਨਾ ਵੀ ਮੈਂ ਦੇਖ ਮੈਨੂੰ ਇਹ ਗੱਲ ਦਾ ਪਤਾ ਵੀ ਨਾ ਤੇ ਤੇਰੇ ਮਨ ਚ ਕੁਛ ਹੋਰ ਆ ਨਾ ਮੇਰੇ, ਤੈਨੂੰ ਵੀ ਇਹ ਗੱਲ ਦਾ ਪਤਾ ਹੀ ਆ ਨਾ ਵੀ ਮੈਂ ਕੋਈ ਤੇਰਾ ਘਾਟਾ ਨਹੀਂ ਕਰਨਾ ਚਾਹੁੰਦਾ ਵੀ ਆਪਾਂ, ਮੈਂ ਤਾਂ ਨਹੀਂ ਗੱਲ ਕਹਿਣ।
ਪਤਾ ਕੀ ਹੁਣ ਉਹੀ ਤਾਂ ਮੈਂ ਸੋਚਣ ਡਿਆ ਨਾ, ਹੁਣ ਜੇ ਆਪਾਂ ਲੱਗੇ 2000 ਰੁਪਈਆ ਤਾਂ ਕੋਈ ਬੜਾ ਨਹੀਂ। ਹੁਣ ਚਾਚਾ ਪ੍ਰੇਮ ਉਹ ਆਪਦੇ ਮੂੰਹੋਂ ਇਹ ਮੰਨਣ ਡਿਆ ਗੱਲ ਵੀ ਉਧਰ 2000 ਰੁਪਈਆ ਸਹੀ ਆ, ਜੇ ਆ ਜਾਊਗਾ ਤਾਂ ਮੈਨੂੰ ਪ੍ਰੇਮ ਸਿੰਘ ਵੀ ਕਹਿੰਦਾ। ਹੁਣ ਮੈਂ ਤਾਂ ਪਹਿਲਾਂ ਮੇਰੀ ਜੇ ਦੇਖਿਆ ਜਾਵੇ ਤਾਂ ਨਾ ਆਪਾਂ ਜੇ ਦੇਖਿਆ ਜਾਵੇ ਜੇ
ਮੈਂ ਤੇਰੀ ਗੱਲ ਨਾਲ ਸਹਿਮਤ ਹਾਂ ਵੀ ਜੇ ਤੂੰ 2000 ਰੁਪਇਆ ਵੀ ਲਾ ਦੇ ਹਨਾ, ਮੈਂ ਤੈਨੂੰ ਇਹ ਗੱਲ ਕਹਿਣ ਡਿਆ ਵੀ ਦੇਖ ਬਾਬਾ 100 ਚੀਜ਼ਾਂ ਵਾ, ਮੈਂ ਹੁਣ ਦੇਖ ਆਪਾਂ ਕੰਪਨੀਆਂ ਕੋਲ ਪੈਸੇ ਲੈਣ ਜਾਂਦੇ ਹਾਂ ਹਨਾ, ਬਹੁਤ ਵਾਰ ਇਹ ਹੁੰਦਾ ਵਾ ਵੀ ਆਪਣੇ ਲੱਖ ਲੱਖ ਰੁਪਈਆ ਉਹ ਕਹਿੰਦੇ ਵੀ 50 ਲੈਣਾ ਲੈ ਲਓ, ਨਹੀਂ ਤਾਂ ਨਾ ਲਓ, ਤੁਹਾਡੀ ਮਰਜ਼ੀ ਹਨਾ। ਆਪਾਂ ਤੇਰੇ ਨਾਲ ਇਹ ਵੀ ਗੱਲ ਨਹੀਂ ਕਰ ਸਕਦੇ ਵੀ ਆਪਾਂ ਦੇ ਹੁਣ ਪਰਸਨਲੀ ਰਿਲੇਸ਼ਨਸ਼ਿਪ ਹੈ ਨਾ, ਆਪਾਂ ਕਿਹੜਾ ਵੀ ਸਿਰਫ ਕੰਮ ਕਰਦੇ ਕਰਕੇ ਹੀ ਇੱਕ ਦੂਜੇ ਨੂੰ ਜਾਣਦੇ ਹਾਂ ਹਨਾ। ਸੋ ਮੈਂ ਇਹ ਗੱਲ ਸੋਚਦਾ ਵੀ ਜੇ ਦੇਖ ਜਿੱਦਣ ਗੱਡੀ ਵੇਚੀ ਸੀ ਨਾ, ਉਦੋਂ ਮੈਂ ਉਹਨਾਂ ਨੂੰ ਕਿਹਾ ਵੀ ਮੈਨੂੰ ਸਾਰੇ ਪੈਸੇ ਫੜਾਓ, ਮੈਂ ਸਾਰਿਆਂ ਦੇ ਕਲੀਅਰ ਕਰਕੇ ਨਿਬੇੜਦਾ ਕੰਮ ਟੋਟਲੀ, ਠੀਕ ਹੈ।
ਪ੍ਰੇਮ ਸਿੰਘ ਦੇ
ਹੈਂ ਹੁਣ ਗੱਡੀ ਵੇਚ ਕੇ ਪੈਸੇ ਹੀ ਨਾ ਰੱਖ ਲੈ ਫਿਰ ਪ੍ਰੇਮ ਸੋ, ਜੇ ਤੇ ਪ੍ਰੇਮ ਸੋ ਇਹ ਕਹਿੰਦਾ ਨਾ ਵੀ ਇੰਨੇ ਪੈਸੇ ਮੈਂ ਦੇਣ ਨੂੰ ਤਿਆਰ ਆ ਹਨਾ, ਤੇ ਠੀਕ ਹੈ ਜੇ ਮੈਂ ਉਹਨੂੰ ਕਹਿ ਦਿੰਦਾ, ਪਰ ਫਿਰ ਵੀ ਮੈਂ ਉਹ ਜਾਣੇ ਤੇ ਮੇਰੇ ਪੱਲੇ ਵੀ ਆ ਨਾ।
ਉਹ ਹੁਣ ਮੈਨੂੰ
ਹੁਣ ਮੇਰੇ ਪਾਸਪੋਰਟ ਤੇ ਵੀ ਖਰਚਾ ਹੋਣ ਡਿਆ ਹਨਾ, ਮੈਂ ਕਿਸੇ ਨਾਲ ਗੱਲ ਕੀਤੀ ਉਹ ਵੀ ਨਿਬੜਨਾ ਨਹੀਂ ਮੈਨੂੰ ਲੱਗਦਾ ਕੰਮ। ਜੇ ਸੀਏ ਸਟਾਫ 'ਚ ਲੈਟਰ ਮੰਗ ਲਿਆ ਨਾ ਉਹਨਾਂ ਨੇ, ਉਹ ਮਿਲਣਾ ਹੀ ਨਹੀਂਗਾ, ਵੀ ਉਹ ਤਾਂ ਸਵਾਲ ਹੀ ਛੱਡ ਦੋ ਵੀ ਉਹ ਹੋਵੇ ਨਾ ਵੀ ਹੋਵੇ ਕ੍ਰਾਈਮ, ਤੈਨੂੰ ਪਤਾ ਉਹਨਾਂ ਕਿਹੜਾ ਦੇਣਾ ਵੀ ਉਹ ਤੇ ਗੱਲ ਲਾਂਭੇ, ਚਲੋ ਮੇਰੀ ਪਰਸਨਲ ਇਸ਼ੂ ਹੈ, ਉਹਦਾ ਕੋਈ ਮਸਲਾ ਨਹੀਂ।
ਹੂੰ ਹੂੰ ਹੂੰ
ਪਰ ਮੈਂ ਤੈਨੂੰ ਇਹ ਗੱਲ ਕਹਿਣ ਡਿਆ ਵੀ ਆਪਾਂ ਜੇ ਤੂੰ ਹੁਣ ਤੂੰ ਫਰਜ਼ ਕਰ ਤੂੰ ਬਣਾਉਣ ਡਿਆ 16-17,000 ਰੁਪਈਆ ਹੈ, ਠੀਕ ਹੈ, ਤੇ ਮੈਂ ਤੈਨੂੰ ਕਹਿਣਾ ਵੀ
ਜਿਹੜਾ 16 ਬਈ ਮੈਂ ਪਤਾ ਕੀ ਹੈ, ਮੈਂ ਬਣਾਉਣ ਡਿਆ 18,000 ਰੁਪਈਆ ਜਮਾਂ ਜਾਇਜ਼ ਜਾਇਜ਼ ਵੀ ਮੰਨ ਕੇ ਚੱਲ ਪਿਛਲੀ ਵਾਰ ਮੇਰੀ ਗੱਲ ਸੁਣ ਵੀ ਜਿਹੜੀ ਪਿਛਲੇ ਸਾਲ ਨੀ ਜਿਹੜਾ ਆਪਣਾ ਹਿਸਾਬ ਹੋਇਆ ਕੰਪਿਊਟਰ ਤੇ ਜਿਹੜਾ ਤੁਸੀਂ ਬਣਾਈ ਭੇਜਿਆ ਸੀਗਾ, ਉਹਦੇ ਚ 32,940 ਰੁਪਈਏ ਸੈਲਰੀ ਬਣੀ ਸੀ ਮੇਰੀ 11.5 ਮਹੀਨਿਆਂ ਦੀ, ਤੇ 3,000 ਰੁਪਈਏ ਡਾਊਨ ਪੇਮੈਂਟ ਪਾਸੇ ਉਹਦੇ ਤੋਂ।
ਹੂੰ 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 ਹੂੰ
32 ਦੇ 3 ਵੀ ਮੰਨ ਕੇ ਚੱਲ 35,000 ਰੁਪਈਏ, 35,000 ਤੇ 940 ਵੀ 36,000 ਰੁਪਈਆ ਸਾਲ ਦਾ, ਠੀਕ ਆ।
ਹੂੰ ਹੂੰ
ਤੇ ਇੱਥੋਂ ਜੇ ਆਪਾਂ ਦੇਖੀਏ ਪ੍ਰੇਮ ਸਿੰਘ ਤੇ ਇੱਥੇ 10,000 ਰੁਪਈਆ ਮੇਰਾ ਆ ਗਿਆ, ਇਹਨਾਂ ਨਹੀਂ ਆ ਗਿਆ, ਇਹਨਾਂ ਤੋਂ ਆ ਗਿਆ ਮੇਰੇ ਨਹੀਂ 5 ਮਹੀਨਿਆਂ 'ਚ 10,000 ਰੁਪਈਆ ਹੈ। ਤੇ ਜੇ ਆਪਾਂ ਉਹ ਸਾਲ ਦਾ ਵੇਖੀਏ ਨਾ ਤੇ ਮੈਂ ਸਿੱਧਾ 24,000 ਰੁਪਈਆ ਜਮਾਂ ਕਿੱਥੇ 32,000 ਤੋਂ 24,000 ਤੇ ਆ ਗਿਆ ਸਿੱਧਾ, ਮੰਨ ਕੇ ਚਲੋ ਬਈ 6,000 ਇਹ ਤੇ 8,000 ਰੁਪਈਆ ਸਿੱਧਾ ਉਧਰੋਂ ਫਰਕ ਪਾ ਲਿਆ, ਠੀਕ ਆ।
ਹੂੰ।
ਤੇ 24,000 ਚੋਂ ਵੀ ਜਿਹੜਾ ਮੈਂ 8700 ਰੁਪਈਆ ਲਿਆ ਉਹ ਹੂੰ
ਨਹੀਂ ਮੈਂ ਤੇਰੀ ਗੱਲ ਨਾਲ ਸਹਿਮਤ ਹਾਂ ਬਾਬਾ, ਮੈਂ ਤੈਨੂੰ ਇਹ ਨਹੀਂ ਕਹਿਣ ਡਿਆ ਵੀ ਤੈਨੂੰ ਘਾਟਾ ਨਹੀਂ ਪੈਣ ਡਿਆ, ਇਹ ਤੇ ਮੈਨੂੰ ਪਤਾ ਹੀ ਹੈ ਇਸ ਗੱਲ ਦਾ ਵੀ ਇੱਥੇ ਘਾਟਾ ਤੇ ਤੈਨੂੰ ਪੈਣ ਡਿਆ ਤੇ ਮੈਨੂੰ ਤੇ ਪੈ ਗਿਆ ਆਲਰੇਡੀ ਜਿਹੜਾ ਪੈਣਾ ਹੈ ਕੰਮ ਕਾਰ ਦੇ ਮਸਲੇ ਦੇ ਵਿੱਚ, ਤੈਨੂੰ ਵੀ ਪਤਾ ਹੈ ਗੱਲ ਦਾ ਵੀ ਉਹਦੇ 'ਚ ਆਪਾਂ ਇਹ ਨਹੀਂ ਹੈਗਾ।
ਹੂੰ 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 ਤੇ ਮੈਂ ਇਹ ਗੱਲ ਕਹਿਣ ਡਿਆ, ਮੈਂ ਇਹ ਨਹੀਂ ਆਂਦਾ ਵੀ ਤੁਸੀਂ ਮੇਰੇ ਸਾਰੇ ਜਿਹੜਾ 18-19,000 ਰੁਪਈਆ ਮੰਨ ਕੇ ਚੱਲ ਹੁਣ 3,000 ਰੁਪਈਆ ਜਿਹੜਾ ਫੈਨ ਮੈਂ ਤਾਰਿਆ ਉਹ ਵੀ ਤਾਰਦਾ। ਮੇਰੀ ਗੱਲ ਸੁਣੋ, 10,000 ਰੁਪਈਆ ਤੁਸੀਂ ਕਹਿਣ ਡਏ ਹਨਾ, 10,000 ਤੇ 3,000 ਰੁਪਈਆ ਡਾਊਨ ਪੇਮੈਂਟ ਮੈਂ
ਮੈਂ ਤੈਨੂੰ ਤਾਂ ਕਹਿਣ ਡਿਆ ਵੀ ਫੈਨ, ਮੇਰੀ ਗੱਲ ਸੁਣ, ਜਿਹੜੀ ਤੇ ਹੈਗੀ ਨਾ ਦੇਖ ਕੋਈ ਡਾਊਨ ਪੇਮੈਂਟ ਆ, ਉਹ ਤੇ ਤੈਨੂੰ ਦਵਾਂਗੇ ਜਦੋਂ ਤੂੰ ਕੈਂਸਲ ਹੋ ਕੇ ਚੱਲ ਜਾਏਂਗਾ 2 ਮਹੀਨੇ ਬਾਅਦ, ਮੈਂ ਪ੍ਰੇਮ ਨੂੰ ਕਹਿ ਦੂੰਗਾ ਵੀ ਉਹ ਪਾ ਦੂਗਾ ਤੈਨੂੰ, ਠੀਕ ਹੈ।
ਹੂੰ ਹੂੰ ਹੂੰ।
ਜਿਹੜੀ ਉਹ ਮਸਲਾ ਉਹ ਨਿਬੇੜਨਾ, ਪਰ ਮੈਂ ਚਾਹੁੰਦਾ ਸਾਰਿਆਂ ਦਾ ਟੋਟਲ ਕਰਕੇ ਹੀ ਆਪਾਂ ਗੱਲ ਕਰੀਏ। ਤੇ ਮੇਰੀ ਇਹ ਸਲਾਹ ਵਾ, ਦੇਖ ਮੈਂ ਤੈਨੂੰ ਇਹ ਨਹੀਂ ਕਹਿਣਾ ਚਾਹੁੰਦਾ ਵੀ ਤੂੰ 4 ਲੈ ਲਾ 5 ਲੈ ਲਾ, ਵੀ ਇਹ ਤੇ ਕੰਮ ਮੈਂ ਕਰਦਾ ਹੀ ਨਹੀਂ ਹਨਾ, ਤੇ ਵੀ ਮਤਲਬ ਉਹਦੇ ਵਿੱਚ ਕੀ ਹੁੰਦਾ ਵੀ ਮੈਂ ਗੁੰਡਾਗਰਦੀ ਕਰਾਂ ਹਨਾ, ਵੀ ਨਹੀਂ ਮੈਂ ਇੰਨੇ ਹੀ ਦੇਣੇ ਆ, ਉਹ ਮੇਰੀ ਪੋਜੀਸ਼ਨ ਨਹੀਂ ਹੈਗੀ, ਕਿਉਂਕਿ ਆਪਾਂ ਜਦੋਂ ਦੇਣਦਾਰ ਆ ਤਾਂ ਫਿਰ ਦੇਣਦਾਰ ਹੀ ਹਨਾ, ਉਹ ਤੇ ਤੇਰੇ ਤੇ ਡਿਪੈਂਡ ਕਰਦਾ।
ਮੈਂ ਫਿਰ ਇਹ ਗੱਲ ਠੀਕ, ਮੇਰੀ ਗੱਲ ਸੁਣੋ। ਹੂੰ ਹੂੰ ਹੂੰ।
ਵੀ ਹੁਣ ਮਸਲਾ ਇਹ ਹੈ ਵੀ ਗੱਲ ਇੱਥੇ ਮੁੱਕਣੀ ਆਣ ਕੇ ਵੀ ਪੈਸੇ ਜਿੰਨੇ ਕੁ ਜਾਇਜ਼ ਓਨੇ ਕੁ ਦਿੱਤੇ ਜਾ ਸਕਦੇ ਹਨਾ। ਮੈਂ ਤੈਨੂੰ ਕਹਿੰਦਾ ਮੈਂ ਤੈਨੂੰ ਬਾਅਦ ਹੀ ਦਊਂਗਾ, ਉਹ ਵੀ ਗੱਲ ਕਿਉਂ ਪਤਾ ਕਿਉਂ ਨਹੀਂ ਕਹਿ ਰਿਹਾ ਮੈਂ ਤੈਨੂੰ, ਹੁਣ ਕਿੱਡੀ ਸੌਖੀ ਗੱਲ ਹੈ, ਮੈਂ ਤੈਨੂੰ ਕਹਿੰਦਾ 10 ਲੈ ਲਾ ਬਾਕੀ ਤੈਨੂੰ ਬਾਅਦ ਹੀ ਦੇ ਦਾਂਗੇ ਹਨਾ, ਇਹ ਵੀ ਗੱਲ ਤਾਂ ਹੋ ਸਕਦੀ। ਪਰ ਮੈਨੂੰ ਇਸ ਗੱਲ ਦਾ ਪਤਾ ਵੀ ਜਿਹੜੀ ਸਿਚੁਏਸ਼ਨ ਪੈ ਗਈ ਹੈ ਨਾ ਹਨਾ, ਮੈਂ ਇੱਥੇ ਹੋਣਾ ਨਹੀਂ ਆ, ਬਾਅਦ 'ਚ ਦਿੱਤੇ ਜਾਣਗੇ ਨਹੀਂ ਤੇ ਹੋ ਸਕਦਾ ਦਿੱਤੇ ਜਾਣ ਤਾਂ ਮੈਂ ਦੇ ਵੀ ਦੇਵਾਂ, ਪਰ ਮੈਂ ਉਹ ਗੱਲ ਤੇ ਪਹੁੰਚਣਾ ਨਹੀਂ ਚਾਹੁੰਦਾ ਉਸ ਮਸਲੇ ਤੇ। ਇਹਨਾਂ ਨੂੰ ਮੈਂ ਕਹਿਣਾ ਨਹੀਂ ਚਾਹੁੰਦਾ ਕਿਉਂਕਿ ਇਹਨਾਂ ਨੇ ਤਾਂ ਬਾਅਦ 'ਚ ਦੇਣੇ ਨਹੀਂ ਪੈਸੇ। ਹਾਂ, ਜਿਹੜੀ ਇਹਨਾਂ ਦੇ ਸਾਹਮਣੇ ਗੱਲ ਹੋ ਜੂਗੀ ਉਹ ਜ਼ਰੂਰ ਦੇਣਗੇ, ਪਰ ਇਹਨਾਂ ਬਾਅਦ 'ਚ ਨਹੀਂ ਦੇਣੇ ਪੈਸੇ।
ਉਹ ਪਤਾ ਕੀ ਪ੍ਰੇਮ ਸਿੰਘ ਕਹਿੰਦਾ ਸੀ, ਕਹਿੰਦਾ ਜਿਹੜੇ ਮੈਂ ਤੇਰੇ ਹੁਣ ਬਣਦੇ ਜਿੰਨੇ, ਕਹਿੰਦਾ ਹੁਣ ਦੇ ਸਕਦਾ ਹੁਣ ਦੇ ਦੇਣਾ। ਮੇਰਾ ਇਰਾਦਾ ਇਹ ਸੀ ਵੀ 10,000 ਰੁਪਈਆ ਉਹ ਹੁਣ ਦੇ ਦੂਗਾ, ਚੱਲ ਠੀਕ ਹੈ। ਤੇ ਜਿਹੜੇ 8-9 ਹਜ਼ਾਰ ਰੁਪਈਆ ਬਣਦਾ ਉਹਦੀਆਂ ਆਪਣਾ ਕਿਸ਼ਤਾਂ ਕਰ, ਕਿਉਂਕਿ ਮੇਰੀ ਗੱਲ ਸੁਣੋ, ਇਹ 2018 ਦਾ ਆਪਣਾ ਹਿਸਾਬ ਦਾ ਹੋਣਾ ਸੀਗਾ, 2018 ਤੋਂ 2019 ਤੱਕ ਹੋਇਆ, 2019 ਤੋਂ 2020 ਤੱਕ ਹੋਣਾ ਸੀਗਾ, ਮੇਰੀ ਗੱਲ ਸੁਣੋ।
ਹਾਂ ਹਾਂ
ਤੇ ਆਹ ਅਗਸਤ ਦਾ ਅਗਸਤ ਹੋਣ ਵਾਲਾ ਵੀ ਮੈਨੇ ਚਲੋ 1.5 ਸਾਲ ਤੋਂ ਉੱਤੇ ਹੋ ਗਿਆ ਕੰਮ ਬਈ।
ਹਾਂ,
ਉਹ ਜੇ 1.5 ਸਾਲ ਮੈਂ ਖੜ ਗਿਆ ਤੇ ਮੈਂ 6 ਮਹੀਨੇ 7 6 ਮਹੀਨੇ 7-8 ਮਹੀਨੇ ਮੈਂ ਹੋਰ ਖੜ ਜਾਣਾ, ਵੀ 10,000 ਰੁਪਏ ਦੇ ਦੇਣ ਤੇ ਬਾਕੀ ਦੀਆਂ ਚਲੋ ਕਿਸ਼ਤਾਂ ਜਦੋਂ ਵੀ ਇਹਨਾਂ ਨੂੰ ਲੋੜ ਲੱਗਦਾ।
ਉਹ ਚਲੋ ਉਹ ਤੇ ਮੈਂ ਤੈਨੂੰ ਦੱਸਿਆ ਵੀ ਉਹ
ਮੈਂ ਨਹੀਂ ਕਹਿੰਦਾ ਮੇਰੇ ਉਹ ਬਈ ਮੈਂ ਪਿੰਡ ਜਾਵਾਂ ਤੇ ਮੈਨੂੰ ਨਾਲ ਦੀ ਨਾਲ ਹੀ ਪੈਸੇ ਦੇ ਦੇਣਾ।
ਨਹੀਂ, ਉਹ ਤੇ ਮੈਨੂੰ ਪਤਾ ਵਾ, ਗੱਲ ਤੇ ਅਕਸਰ ਆ ਕੇ ਪੈਸਿਆਂ ਤੇ ਮੁੱਕਣੀ ਹੈ ਨਾ।
ਹੂੰ।
ਗੱਲ ਤੇ ਜਿਹੜੀ ਆ ਪਤਾ ਮੇਰੇ ਵਾਸਤੇ ਬਹੁਤ ਸੌਖਾ ਵਾ ਤੈਨੂੰ ਕਹਿਣਾ, ਟਾਲਣ ਵਾਸਤੇ, ਸਮਾਂ ਟਾਲਣ ਵਾਸਤੇ ਕਿ ਹਾਂ ਮੈਂ ਤੈਨੂੰ ਦੇ ਦੂੰਗਾ ਬਾਅਦ ਚ ਦਵਾ ਦੂੰਗਾ, ਉਹ ਬੜੀ ਸੌਖੀ ਗੱਲ ਹੈ ਮੇਰੇ ਵਾਸਤੇ ਹਨਾ।
ਪਰ ਪਤਾ ਕੀ ਹੈ ਹੁਣ। ਹੂੰ
ਪਰ ਮੈਂ ਉਹ ਗੱਲ ਕਰਨ ਡਿਆ ਵੀ ਜਿਹੜੀ ਪੋਸੀਬਲ ਹੋ ਜੇ, ਵੀ ਕਿਉਂਕਿ ਮੈਂ ਅੱਗੇ ਅੱਗੇ ਇਹਨਾਂ ਨੇ ਬਹੁਤ ਕੰਮ ਖਰਾਬ ਕੀਤੇ ਆ ਭੁੰਬਲ ਹੋਣਾ ਨੇ। ਮੈਂ ਨਹੀਂ ਚਾਹੁੰਦਾ ਵੀ ਇਹ ਭੁੰਬਲ ਦੀ ਗੱਲ ਭੁੰਬਲ ਤੇ ਹੁਣ ਕਹੀ ਜਾਵੇ ਵੀ 6 ਦੇ ਦੋ 7 ਦੇ ਦੋ ਹਨਾ, ਉਹ ਤੇ ਗੱਲ ਖਤਮ ਹੈ। ਮੈਂ ਤਾਂ ਨਹੀਂ ਕਿਸੇ ਨੂੰ ਇਨਵੋਲਵ ਕਰਨ ਡਿਆ ਇੱਥੇ ਬੰਦੇ ਨੂੰ। ਸਾਡੀ ਗੱਲ ਨਿਬੜੀ ਹੋ ਗਈ ਆਪਸੀ, ਪ੍ਰੇਮ ਨੇ ਤੇ ਫਿਰ ਹੀ ਹਾਮੀ ਭਰਨੀ ਹੈ ਹਨਾ, ਪ੍ਰੇਮ ਦਾ ਤੇ ਕੋਈ ਰੌਲਾ ਨਹੀਂ ਪੁਰਾਣੇ ਪੈਸਿਆਂ ਦੇ ਵਿੱਚ।
ਹੂੰ।
ਮੈਂ ਮਤਲਬ ਇਹ ਤੈਨੂੰ ਤਾਂ ਕਹਿਣ ਡਿਆ ਵੀ ਆਪਾਂ ਘਾਟੇ ਨਫੇ ਤੈਨੂੰ ਵੀ ਮੈਨੂੰ ਪਤਾ ਪੈਣਾ ਹਨਾ, ਮੈਨੂੰ ਵੀ ਪਿਆ
ਮੈਂ ਮੇਰੀ ਗੱਲ ਸੁਣੋ, ਮੈਂ ਸਾਲ ਹੋ ਗਿਆ, ਮੇਰੀ ਗੱਲ ਸੁਣੋ, ਸਾਲ ਹੋ ਗਿਆ ਮੈਂ ਬਾਹਲਾ ਪੈਸਿਆਂ ਨੂੰ ਕਿਹਾ ਹੀ ਨਹੀਂ ਸੀਗਾ, ਕਿਉਂਕਿ ਮੈਨੂੰ ਮੈਂ ਘਰੇ ਵੀ ਘੱਟ ਹੀ ਫੋਨ ਕਰਦਾ, ਮੈਂ ਘਰੇ ਵੀ ਘੱਟ ਫੋਨ।
ਨਹੀਂ, ਮੈਨੂੰ ਵੀ ਇਸ ਗੱਲ ਦਾ ਪਤਾ ਵਾ, ਮੈਨੂੰ ਵੀ ਇਸ ਗੱਲ ਦਾ ਪਤਾ ਵਾ।
ਹੁਣ ਉਹ ਜਿਹੜੀ 4 ਕਨਾਲ ਆਪਣੀ ਵੇਚੀ, ਉਹ ਮੈਨੂੰ ਘਰਦਿਆਂ ਨੇ 6 ਮਹੀਨੇ ਘੱਟੋਂ ਘੱਟ ਬਾਅਦ ਚੋਂ ਦੱਸਿਆ ਹੋਣਾ। ਨਾ ਹੀ ਉਹਨਾਂ ਨੇ ਮੇਰੇ ਤੋਂ ਪੈਸੇ ਮੰਗਿਆ ਵੀ ਆਪ ਨੂੰ ਆਹ ਲੋੜ ਆ, ਤੇ ਉਹਨਾਂ ਨੇ ਚੁੱਪ ਕਰਕੇ 4 ਕਨਾਲ ਜਿਹੜੇ ਆ ਕੈਨੇਡਾ ਪੈਸੇ ਦਿੱਤੇ ਆ।
ਅੱਛਾ ਜੀ। ਹੂੰ।
ਤੇ ਆਹ ਹੁਣ ਖੂਹ ਬਹਿ ਗਿਆ ਸੀਗਾ, ਆਹ ਖੂਹ ਪਟਾ ਕੇ ਤੇ ਬੋਰ ਨਵਾਂ ਕੀਤਾ, ਉਹਨੂੰ ਹਜੇ ਪੱਕ ਪੈਸੇ ਨਹੀਂ ਦਿੱਤੇ, ਤੇ ਝੋਨੇ ਦੀ ਲਵਾਈ ਵਾਸਤੇ ਪੈਸਾ ਨਹੀਂ ਹੈਗਾ ਆਪਣੇ ਕੋਲੇ ਬਈ।
ਚੱਲ ਫਿਰ ਵੀ ਆਪਾਂ ਹੁਣ ਉਹ ਗੱਲਾਂ ਦੇ ਦੇਖ, ਮੁਸ਼ਕਲਾਂ ਤੇਰੀ ਜ਼ਿੰਦਗੀ 'ਚ ਵੀ ਆ, ਮੇਰੇ 'ਚ ਵੀ।
ਹੂੰ
ਮੈਂ ਤੈਨੂੰ ਇੱਕ ਗੱਲ ਦੱਸਣ ਡਿਆ ਸਿੰਪਲ ਜੀ ਹਨਾ, ਵੀ ਉਹ ਤੇ ਆਪਣੀਆਂ ਹੁਣ ਜਿਹੜੀਆਂ ਗੱਲਾਂ ਹਨ ਨਾ, ਦੇਖ ਓਦਾਂ ਹੋ ਸਕਦਾ ਕਿਤੇ ਕੱਲ ਨੂੰ ਮੇਰੇ ਕੋਲ ਚਾਰ ਪੈਸੇ ਆ ਜਾਣ ਹਨਾ, ਮੈਂ ਤੇਰੀ ਹੈਲਪ ਕਰਦਾ ਤੂੰ ਮੇਰੀ ਕਰਦੇ ਕੱਲ ਨੂੰ ਹਨਾ, ਉਹ ਮਸਲਾ ਅਲੱਗ ਹੈ।
ਹੂੰ। ਉਹ ਰੌਲਾ ਤਾਂ ਹੁਣ ਉਹੀ ਹੈ ਨਾ ਵੀ ਹੁਣ ਆਪਣੇ ਕੱਲ ਨੂੰ ਹੋ ਸਕਦਾ ਵੀ ਆਪਾਂ ਨੂੰ ਲੱਖ ਰੁਪਈਆ ਵੀ ਥੋੜੀ ਚੀਜ਼ ਲੱਗੇ, ਤੇ ਪਰ ਅੱਜ ਆਪਣੇ ਵਾਸਤੇ ਇੰਡੀਆ ਦਾ 10,000 ਰੁਪਈਆ ਵੀ, ਇੰਡੀਆ ਦਾ 10,000 ਰੁਪਈਆ ਵੀ ਬਹੁਤ ਵੱਡੀ ਚੀਜ਼ ਹੈ।
ਹਾਂ, ਮੈਂ ਤੈਨੂੰ ਅੱਜ ਦੀ ਗੱਲ ਕਰਨੀ ਆ, ਅੱਜ ਦੀ ਗੱਲ ਕਰਨੀ ਆ। ਕਿੰਨੀ ਕਿੰਨੀ ਆਪਣੀ 12,000 ਰੁਪਏ ਮੇਰੇ ਖਿਆਲ ਨਾਲ ਤਾਂ ਠੀਕ ਹੈ ਹਨਾ, ਕਿ ਜਿਹੜਾ ਮਤਲਬ 12-13,000 ਰੁਪਏ ਮਤਲਬ ਜੇ ਤੇ ਇਦਾਂ ਕਰਨਾ ਹਨਾ, ਕਿਸ਼ਤਾਂ ਵਾਲਾ ਕੰਮ ਕਰਨਾ ਹਨਾ, ਫਿਰ ਮੈਂ ਉਹਨੂੰ ਕਹਿਣਾ ਵੀ ਭਈ ਜਿਹੜੇ ਹਿਸਾਬ ਨਾਲ ਤੂੰ ਪੈਸੇ ਬਣਾਏ ਆ ਹਨਾ, ਵੀ ਏਦਾਂ ਵੀ 10,000 ਰੁਪਏ ਤੈਨੂੰ ਦਵਾ ਦਿੰਨੇ ਆ, ਠੀਕ ਹੈ, 10,000 ਰੁਪਇਆ ਮੈਂ ਕੋਸ਼ਿਸ਼ ਕਰਦਾ ਵੀ 10,000 ਰੁਪਇਆ ਇਕੱਠਾ ਦੇ ਦੇ ਤੈਨੂੰ ਹੈਂ।
ਹੂੰ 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 ਹੂੰ
ਫਿਰ ਉੱਤੇ ਮਗਰ ਜਿਹੜਾ ਵਾ ਨਾ, ਮਗਰ 13 ਜਾਂ ਜਿਹੜਾ 13-14 ਹਜ਼ਾਰ ਰੁਪਈਆ ਨਾ ਟੋਟਲ ਹਨਾ, ਉਹੀ ਹੀ ਮਤਲਬ ਬਣਨਾ ਵਾ ਜਿਹੜੀ ਡਾਊਨ ਪੇਮੈਂਟ ਹੋਊਗੀ ਵਿੱਚੇ ਹੀ ਹਨਾ।
ਹੂੰ
ਜੇ ਕੋਈ ਫੈਨ ਫੋਨ ਹੋਊਗਾ ਤੇ ਉਹ ਐਡਜਸਟ ਹੋ ਜਾਊਗਾ, ਵੱਖਰੀ ਗੱਲ ਹੈ, ਜੇ ਨਾ ਹੋਊਗਾ ਤੇ ਉਹ ਦੇਣਦਾਰੀ ਹੈ ਕੰਮ ਹਨਾ।
ਹੂੰ
ਤੇ ਉਹੀ ਮੈਂ ਚਾਹੁੰਦਾ ਮਗਰ ਰਹਿ ਜੇ, ਆਪਾਂ ਕਮਾਉਣ ਤੈਅ ਕਰ ਲਈਏ, ਉਹ ਤੋਂ ਮਗਰ ਡਾਊਨ ਪੇਮੈਂਟ ਰਹਿ ਜੇ।
ਹੂੰ
ਪਰ ਜੇ ਹਾਂ ਜੇ ਹਜ਼ਾਰ ਖੰਡ ਰੁਪਈਆ ਤੈਨੂੰ ਲੱਗੂਗਾ ਘਾਟਾ ਕੋਈ ਹੋਰ ਹਨਾ, ਉਹ ਤੇ ਚੱਲ ਮੈਂ ਕਹਿ ਦੂੰਗਾ, ਡੈਡੀ ਨੂੰ ਕਹਿ ਦੂੰਗਾ ਜਾਂ ਕਿਸੇ ਨੂੰ ਕਹਿ ਦੂੰਗਾ ਨਾ ਵੀ ਕਿਸੇ ਮਹੀਨੇ ਤੈਨੂੰ ਪਾ ਦੇਣਗੇ ਹਨਾ ਹਜ਼ਾਰ ਖੰਡ ਰੁਪਈਆ ਵੱਖਰਾ।
ਹੂੰ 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 ਹੂੰ।
ਪਰ ਮੈਂ ਸੋਚਦਾ ਵੀ ਗੱਲ ਕਲੀਅਰ ਕੱਟ ਜੀ ਹੋ ਜੇ ਨਾ, ਤੂੰ ਮੈਨੂੰ ਕਵੇਂ ਬਾਅਦ ਚ ਹਨਾ ਵੀ ਯਾਰ ਦੇਖੋ ਜੀ ਘਾਟਾ ਮੈਨੂੰ ਪਤਾ ਪਿਆ ਵਾ ਤੈਨੂੰ ਤੇ ਮੈਨੂੰ ਵੀ ਬਹੁਤ ਥਾਈਂ ਪਿਆ ਵਾ, ਤੇਰਾ ਕਰਕੇ ਨੀ ਮੈਂ ਵੈਸੇ ਗੱਲ ਕਰਨੀ ਹਨਾ। ਹੁਣ ਆਪਾਂ ਮਲਕੀਤ ਕੋਲ ਪੈਸੇ ਲੈਣੇ ਸੀ 50,000 ਰੁਪਈਆ 40 ਹਨਾ, ਉਹ ਉਹਨੇ ਨਹੀਂ ਦਿੱਤੇ।
ਹਾਂ, ਉਹੀ ਤਾਂ ਗੱਲ ਮੈਂ ਆਖਦਾ ਬਈ ਉਹ ਮੈਨੂੰ ਮੇਰੀ ਗੱਲ ਸੁਣੋ, ਮੇਰੀ ਗੱਲ ਜਦੋਂ ਦਾ ਮੈਂ ਆਇਆ ਨਾ, ਜਦੋਂ ਦਾ ਮੈਂ ਆਇਆ ਮੈਨੂੰ ਸਾਹਮਣੇ, ਮੇਰੇ ਸਾਹਮਣੇ ਗੱਡੀਆਂ ਵਿਕੀਆਂ, ਪੰਜ ਗੱਡੀਆਂ ਵਿਕੀਆਂ।
ਮੈਂ ਉਹਦਾ ਤੈਨੂੰ ਦੱਸਦਾ ਹਾਂ ਆਪਾਂ ਕਿੰਨੇ ਤੇ
ਉਹ ਮੈਨੂੰ ਪਤਾ ਵੀ ਤੁਹਾਨੂੰ ਘਾਟਾ ਪਿਆ, ਤੁਸੀਂ ਤਾਂ ਹੀ ਵੇਚੀਆਂ, ਵੀ ਐਂ ਤਾਂ ਵਾਧਾ ਹੋਏ ਤੋਂ ਕੋਈ ਵੀ ਨਹੀਂ ਵੇਚਦਾ ਗੱਡੀ।
ਹਾਂ।
ਮੇਰੀ ਗੱਲ ਸੁਣੋ, ਪਰ ਜੇ ਆਪਾਂ ਮੰਨੇ ਚਲੋ ਉਸ ਹਿਸਾਬ ਨਾਲ ਜੇ ਮੈਂ ਆਪਦੇ ਘਾਟੇ ਕਰਾਉਣ ਲੱਗਾ ਤਾਂ ਮੈਨੂੰ ਕਿਸੇ ਨੇ ਵੱਧ ਥੋੜੀ ਦੇ ਦੇਣੇ। ਜੇ ਹੁਣ ਮੈਂ ਪ੍ਰੇਮ ਸਿੰਘ ਨੂੰ ਕਹਾਂ ਮੈਨੂੰ ਇੰਡੀਆ ਬਹੁਤ ਵੱਡਾ ਘਾਟਾ ਪਿਆ ਤੇ ਇਹਨੇ ਮੈਨੂੰ ਮੇਰੀ ਸੈਲਰੀ ਤੋਂ ਜ਼ਿਆਦਾ ਪੈਸੇ ਨਹੀਂ ਦੇ ਦੇਣੇ।
ਨਹੀਂ, ਮੈਂ ਤੇਰੀ ਤਾਈਓ ਗੱਲ ਕਰਨ ਆ ਵੀ ਇੱਥੇ ਸਿਚੁਏਸ਼ਨ ਘਾਟਾ ਤੇ ਉਹਦਾ ਰੈਲੇਵੈਂਟ ਆ ਵੀ ਜਿਹਨੇ ਦੇਣੇ ਆ।
ਹੂੰ।
ਤਾਂ ਤੈਨੂੰ ਮੈਂ ਕਹਿਣ ਡਿਆ ਵਾਂ ਵੀ ਜਿਹਨੇ ਜੇ ਦੇਖ ਜਿਹਨੇ ਤੇ ਲੈਣੇ ਉਹਨੇ ਤੇ ਕੋਸ਼ਿਸ਼ ਕਰਨੀ ਆ ਵੀ ਮੈਨੂੰ ਸਾਰੇ ਹੀ ਪੈਸੇ ਮਿਲਣ ਹਨਾ।
ਮੈਂ ਤਾਂ ਸਾਰੇ ਵੀ ਛੱਡੇ, ਮੈਂ ਮੇਰੀ ਗੱਲ ਸੁਣੋ।
ਤੇ ਨਹੀਂ, ਮੈਂ ਉਹ ਤੈਨੂੰ ਓਦਾਂ ਗੱਲ ਕਰਨ ਡਿਆ ਵੀ ਜਿਹਨੇ ਤੇ ਲੈਣੇ ਆ ਉਹਦੀ ਤੇ ਕੋਸ਼ਿਸ਼ ਇਹੋ ਹੀ ਹੋਣੀ ਆ ਵੀ ਪਈ ਤੇ ਘਾਟਾ ਨਾ ਪਵੇ, ਵੀ ਮੈਂ ਤੈਨੂੰ ਉਹ ਗੱਲ ਕਰਨ ਡਿਆ।
ਹੂੰ। ਹਾਂ।
ਪਰ ਮੋਸਟਲੀ ਡਿਪੈਂਡ ਕਰਦਾ ਵੀ ਦੇਣ ਵਾਲੇ ਦੀ ਸਿਚੁਏਸ਼ਨ ਕੀ ਆ, ਜਿਹੜਾ ਪੈਸੇ ਜਿਹਨੇ ਦੇਣੇ ਆ ਹਨਾ, ਵੀ ਉੱਤੇ ਡਿਪੈਂਡ ਕਰਦਾ।
ਹੂੰ
ਨਾ ਮੈਂ ਚਾਹੁੰਦਾ ਵੀ ਤੈਨੂੰ ਕੋਈ ਲਾਰਾ ਲਾਇਆ ਜਾਵੇ ਹੈਂ, ਕਿਉਂਕਿ ਮੈਨੂੰ ਇਸ ਗੱਲ ਦਾ ਪਤਾ ਵੀ ਸਿਚੁਏਸ਼ਨ ਹੁਣ ਮੈਂ ਪਰਸਨਲ ਪੈਸੇ ਨਹੀਂ ਇਹਨਾਂ ਕੋਲ ਲੈ ਸਕਦਾ, ਅੱਜ ਦੀ ਸਿਚੁਏਸ਼ਨ ਇਹ ਬਣ ਗਈ ਹੈ ਹਨਾ।
ਹੂੰ ਹੂੰ ਹੂੰ।
ਪਹਿਲਾਂ ਮੈਂ ਅੱਡ ਬਾਹਰ ਹੋਣ ਲੱਗਾ, ਫਿਰ ਮੇਰੇ ਪਾਸਪੋਰਟ ਦਾ ਚੱਕਰ ਪੈ ਗਿਆ, ਹੁਣ ਮੈਨੂੰ ਫਾਇਦਾ ਕੋਈ ਨਹੀਂ ਦਿਖਦਾ ਉਹ 'ਚ ਅੱਡ ਬਾਹਰ ਹੋਣ 'ਚ ਹਨਾ, ਵੀ ਕਿੰਨੇ ਦਿਨ ਮੈਂ ਇੱਥੇ ਰਹਿਣਾ ਕਿੰਨੇ ਨਹੀਂ ਰਹਿਣਾ।
ਹਾਂ ਹਾਂ।
ਜੇ ਮੈਂ ਅੱਡ ਬਾਹਰ ਹੁੰਦਾ ਫਿਰ ਤੇ ਮੈਂ ਤੇਰੇ ਨਾਲ ਪ੍ਰੋਮਿਸ ਕਰ ਸਕਦਾ ਸੀ ਬਾਬਾ ਹੁਣ ਜੋਤੀ ਦੇ ਪੈਸੇ ਪਾਈ ਆ ਪਿੰਡ, ਮਤਲਬ ਭਾਵੇਂ 50-50 ਹਜ਼ਾਰ ਕਰਕੇ ਪਾਏ ਆ, ਭਾਵੇਂ 2 ਮਹੀਨੇ 24 ਮਹੀਨੇ 50,000 ਰੁਪਇਆ ਪਾਇਆ ਹੁਣ, ਹੁਣ ਵੀ ਰਹਿੰਦਾ 38,000 ਰੁਪਇਆ, ਹੁਣ ਵੀ ਮੈਨੂੰ ਪਾ ਦੇਣਾ ਜਿਹੜਾ ਮਗਰ ਰਹਿੰਦਾ ਨਾ 38 37 38,000 ਰੁਪਇਆ, ਉਹ ਵੀ ਇਹਨੂੰ ਮੈਂ ਕਰ ਦੇਣਾ ਕਲੀਅਰ ਕਿਤੇ ਨਾ ਕਿਤੇ ਹਨਾ।
ਹੂੰ। ਆਹੋ। ਹੂੰ ਹੂੰ।
ਮੈਂ ਇਹ ਗੱਲ ਕਹਿਣ ਡਿਆ ਵੀ ਠੀਕ ਆ ਵੀ ਇਹ ਤੇ ਐਡਜਸਟਮੈਂਟ ਜੇ ਉਹ ਤਾਂ ਕਿਉਂਕਿ ਮੇਰੇ ਹੱਥ 'ਚ ਪੈਸੇ ਆਉਂਦੇ ਆ ਹਨਾ, ਤੇਰੇ ਸਾਹਮਣੇ ਜਦੋਂ ਮੈਂ ਆਪਾਂ ਕੰਮ ਕਰਦੇ ਸੀ ਤੁਸੀਂ ਜਿੰਨੇ ਮੰਗਦੇ ਉਹਨੇ ਦਈ ਦੇਈਦੇ, ਮਤਲਬ ਇਦਾਂ ਦੀ ਤਾਂ ਗੱਲ ਨਹੀਂ ਹੈਗੀ ਵੀ ਆਪਾਂ ਕਹਿੰਦੇ ਵੀ ਹੈ ਹੀ ਨਹੀਂ ਆਪਾਂ ਨੂੰ ਮਿਲੇ ਅੱਜ 6 ਮਹੀਨੇ ਵੇਖੋ ਨਾ ਪੈਸਿਆਂ ਦਾ ਹਨਾ, ਇਦਾਂ ਦੀ ਕੋਈ ਸਿਚੁਏਸ਼ਨ ਨਹੀਂ।
ਹਾਂ। ਹੂੰ ਹੂੰ
ਹੁਣ ਇਹਨਾਂ ਨੇ ਕੀ ਕੀਤਾ ਵੀ ਇਹਨਾਂ ਨੇ ਨਾ ਕਿਸੇ ਕੋਲ ਪੈਸੇ ਲਏ ਆ, ਜਿਹੜੀਆਂ ਕੰਪਨੀਆਂ ਚੱਲ ਗਈਆਂ ਬੰਦ ਕਰਕੇ ਉਹਨਾਂ ਨੂੰ ਆਪਾਂ ਲੱਭ ਹੀ ਨਹੀਂ ਸਕਦੇ ਹੈਂ, ਜਿਹਨਾਂ ਕੋਲ ਘਾਟਾ ਪੈ ਗਿਆ ਉਹਨਾਂ ਨੂੰ ਆਪਾਂ ਹੁਣ ਨਾਂ ਲਿਖੇ ਆ ਪੈਸੇ ਵੀ ਕਿਹਨੂੰ ਕਿੰਨੇ ਦਿੱਤੇ ਆ, 1 ਰੁਪਈਆ ਵੀ ਨਹੀਂ ਲਿਖਿਆ ਹਨਾ।
ਹੂੰ। ਆਹੋ। ਹੂੰ ਹੂੰ
ਹੁਣ ਉਸ ਚੱਕਰ ਦੇ ਵਿੱਚ ਜਿਹੜਾ ਘਾਟਾ ਆ ਨਾ ਉਹ ਤੇ ਪੂਰਾ ਹੋ ਹੀ ਨਹੀਂ ਸਕਦਾ, ਵੀ ਉਹ ਤੇ ਤੂੰ ਲਾ ਲਾ ਵੀ ਮਿਲੀਅਨਸ ਦੇ ਵਿੱਚ ਘਾਟਾ ਵਾ ਡਰਾਮ ਦੇ ਵਿੱਚ, ਵੀ ਕਿੰਨਾ ਕੰਮ ਕੀਤਾ ਤੇ ਫਿਰ ਵੀ ਪੈਸੇ ਨਾ ਹੋਣ ਕੋਲ।
ਹੂੰ। ਆਹੋ। ਹੂੰ।
ਹੁਣ ਇਹਨਾਂ ਨੇ ਕੀ ਸ਼ੈਤਾਨੀ ਖੇਡੀ ਆ ਪ੍ਰੇਮ ਹੁਣਾਂ ਨੇ, ਵੀ ਜਿਹੜੇ ਪੈਸੇ ਤੇਰੇ ਸਾਹਮਣੇ ਆਪਾਂ ਕੰਮ ਕਰਦੇ ਨੇ, ਈਵਨ ਦੋ ਗਰਾਜ ਖੋਲਣ ਦੇ ਟਾਈਮ ਦਿੱਤੇ ਆਪਾਂ ਉਦੋਂ ਵੀ ਕੰਮ ਕਿੰਨਾ ਕੀਤਾ 2-3 ਮਹੀਨੇ ਹਨਾ, ਉਹ ਪੈਸੇ ਹੀ 60-70 ਹਜ਼ਾਰ ਰੁਪਈਆ 3 ਮਹੀਨਿਆਂ ਦਾ ਲਾ ਲਾ, ਦੋਵਾਂ ਤਿੰਨਾਂ ਮਹੀਨਿਆਂ ਦਾ, ਦੋ ਹੀ ਗੱਡੀਆਂ ਸੀ ਆਪਣੀਆਂ ਚੱਲਦੀਆਂ।
ਹਾਂ। ਹੂੰ ਹੂੰ ਹੂੰ।
ਹੁਣ ਉਹ ਪੈਸੇ ਇਹਨਾਂ ਕੋਲ ਆ ਗਏ ਆ ਮੇਰੇ, ਉਹਨਾਂ 'ਚ ਕੋਈ ਪੈਸਾ ਨਹੀਂ ਮਰਿਆ।
ਹੂੰ।
ਐਵੇਂ ਮੈਂ ਕਹਾਂ ਕੰਪਨੀ ਨੇ ਪੈਸੇ ਮਾਰ ਲਏ, ਕੋਈ 2-4 ਹਜ਼ਾਰ ਰੁਪਇਆ ਹੋਊਗਾ ਫਸਿਆ ਹਨਾ। ਉਹ ਪੈਸੇ ਹੁਣ ਉਹ ਪੈਸੇ ਵੀ ਇਹਨਾਂ ਕੋਲ ਆ ਕੇ ਵਰਤੇ ਗਏ ਆ, ਹਨਾ।
ਹਾਂ।
ਉਹ ਨਹੀਂ ਦਿੰਦੇ ਪੈਸੇ। ਲੜਾਈ ਹੈ, ਜਦੋਂ ਜਦੋਂ ਮੈਂ ਪੈਸੇ ਮੰਗਦਾ ਲੜਾਈ ਉਦੋਂ ਪਈ, ਔਰ ਸਾਡੇ 'ਚ ਕੋਈ ਲੜਾਈ ਥੋੜੀ ਹੈਗੀ ਇਹਨਾਂ 'ਚ। ਕੰਮ ਤੇ ਮੈਂ ਕਰਦਾ ਹੀ ਨਹੀਂ ਕੋਈ, ਵਿਹਲਾ ਵਾਂ ਮੈਂ ਹਨਾ, ਬਿਲਕੁਲ ਵਿਹਲਾ ਵੀ ਇਸ ਕਰਕੇ ਆ ਵੀ ਜੇ ਮੈਂ ਕੰਮ ਕਰਦਾ ਵਾਂ ਤੇ ਕੰਮ ਦੇ ਇਹਨਾਂ ਨੂੰ ਮੈਨੂੰ ਪੈਸੇ ਦੇਣੇ ਪੈਣੇ, ਪੈਸੇ ਉਹ ਦਿੰਦੇ ਨਹੀਂ। ਕੋਈ ਸਿਚੁਏਸ਼ਨ ਤੇ ਇਹ ਬਣ ਗਈ ਆ ਵੀ ਮੈਂ ਦੰਦਾਂ ਦਾ ਤੈਨੂੰ ਪਤਾ ਮੈਂ ਇਲਾਜ ਕਰਾਇਆ ਸੀ ਪਿੱਛੇ ਜੇ, 7000 ਰੁਪਏ ਲਾਇਆ ਸੀ ਦਰਾਮ ਇੱਥੇ, ਕਿਉਂਕਿ ਪਿੰਡ ਮੈਂ ਜਾ ਨਹੀਂ ਸਕਦਾ।
ਹੂੰ। ਹੂੰ।
ਉਹ ਉਹਨਾਂ ਕੋਲ 3500 ਰੁਪਏ ਦੇ ਕੇ ਪੂਰਾ ਕੰਮ ਕਰਾਉਣਾ ਪੈਣਾ ਅਜੇ ਹਨਾ, ਸੈਂਪਲ ਸੁੰਪਲ ਲਏ ਉਹਨਾਂ ਸਾਰਾ ਕੁਝ।
ਹੂੰ। ਹੂੰ।
ਹੁਣ 3500 ਰੁਪਇਆ ਮੈਂ ਇਹਨਾਂ ਕੋਲ ਮੰਗ ਨਹੀਂ ਸਕਦਾ, ਕਿਉਂਕਿ ਇਹਨਾਂ ਕਹਿਣਾ ਵੀ ਨਹੀਂ ਦੇਣਾ ਇਹ। ਮਸਲਾ ਕੁੱਲ ਮਿਲਾ ਕੇ ਪਿਆ ਹੋਇਆ ਵਾ ਵੀ ਮੈਂ ਜਿਹੜਾ ਨਾ ਪੈਸੇ ਦੀ ਸਿਚੁਏਸ਼ਨ ਇਦਾਂ ਦੀ, ਹੁਣ ਗੱਡੀ ਤਾਂ ਵੇਚੀ ਸੀ ਕਿ ਮੈਂ ਕਿਸੇ ਨੂੰ ਨਾਰਾਜ਼ ਨਹੀਂ ਕਰਨਾ, ਜਿੰਨੇ ਅਗਲੇ ਦੇ ਬਣਦੇ ਮੈਂ ਦੇ ਕੇ ਪਰੇ ਮਾਰਨੇ ਹਨਾ।
ਹੂੰ।
ਚਲੋ ਜਿਹੜੇ ਬੰਦੇ ਨੇ ਤੇ ਕੰਮ ਕੀਤਾ ਜਾਂ ਟ੍ਰਿਪ ਲਾਏ ਉਹਨੂੰ ਤੇ ਘੱਟ ਕਿਹਾ ਜਾ ਸਕਦਾ ਵੀ 10 ਨਹੀਂ ਪਈ ਤੈਨੂੰ 8 ਦੇਵਾਂਗੇ, 6 ਦੇਵਾਂਗੇ, 4 ਦੇਵਾਂਗੇ ਹਨਾ।
ਹੂੰ। ਹੂੰ।
ਵੀ ਉਹ ਉਹਨਾਂ ਨੂੰ ਵੀ ਪਤਾ ਵੀ ਆਪਾਂ ਲਾਉਣੀ ਪ੍ਰੋਫਿਟ ਵਾਸਤੇ ਹਨਾ।
ਹੂੰ।
ਤੇ ਜੇ ਚਲੋ ਨਾ ਪ੍ਰੋਫਿਟ ਹੋਵੇ, ਚਲੋ ਮੂਲ ਤੇ ਮੁੜ ਜੇ ਜਾਂ ਖਰਚਾ ਲੱਗਾ ਆਪਣਾ, ਵੀ ਆਪਾਂ ਸਾਰੇ ਥਾਂ ਤੇ ਪੈਸੇ ਤੇ ਮਰਦੇ ਹੀ ਆ ਤੇ ਮੰਨ ਕੇ ਚੱਲਣਾ ਪੈਂਦਾ ਨਾ, ਪੈਸੇ ਮਰ ਜਾਂਦੇ ਕਿਤੇ ਨਾ ਕਿਤੇ।
ਹੂੰ। ਹੂੰ।
ਸੋ ਮੇਰੀ ਸਿਚੁਏਸ਼ਨ ਇਹ ਆ ਹੈ ਵੀ ਤੈਨੂੰ ਮੈਂ ਇਹ ਗੱਲ ਕਹਿ ਰਿਹਾ ਵੀ ਜਿਹੜੇ ਪੈਸੇ ਆ ਨਾ, ਠੀਕ ਹੈ, ਕੁਛ ਪੈਸੇ ਤਾਂ ਤੈਨੂੰ ਮੈਂ ਪ੍ਰੋਮਿਸ ਕਰ ਸਕਦਾ 2-3 2000 ਦਰਾਮ ਦਾ ਖਰਾ ਹਨਾ, ਜਿਹੜਾ ਤੇਰੇ ਚ ਤੇ ਮੇਰੇ ਚ ਰਹੂਗਾ, ਠੀਕ ਹੈ, ਉਹ ਮੈਂ ਕਰ ਦੂੰਗਾ, ਕਿਉਂਕਿ ਕੁਛ ਪੇਮੈਂਟਾਂ ਮੈਂ ਬਾਹਰੋਂ ਬਾਹਰ ਲੈਣੀਆਂ, ਉਹ ਅੱਜ ਆ ਜਾਣ, 2 ਮਹੀਨੇ ਨੂੰ ਆ ਜਾਣ ਹਨਾ, ਉਹ ਜਦੋਂ ਵੀ ਆ ਗਈਆਂ ਮੈਂ ਦਵਾ ਦੂੰਗਾ ਤੈਨੂੰ ਸਿੱਧੀਆਂ।
ਹਾਂ। ਹਾਂ। ਹੂੰ। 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 ਹਾਂ।
ਪਰ ਜੇ ਤੂੰ ਕਹੇਂਗਾ ਵੀ 5-6 ਹਜ਼ਾਰ ਰੁਪਏ ਤਾਂ ਮੇਰੇ ਵੱਸ ਦੀ ਗੱਲ ਨਹੀਂ ਗੀ ਉਹ ਹਨਾ, ਤੇ ਫਿਰ ਮੈਂ ਫਿਰ ਪਤਾ ਕੀ ਚੱਕਰ ਹੋਣਾ, ਜੇ ਮੈਂ ਨਾ ਦਿੱਤੇ ਹਨਾ, ਫਿਰ ਤੈਨੂੰ ਵੀ ਲੱਗਣਾ ਯਾਰ ਇਹ ਬੰਦੇ ਨੇ ਗੱਲ ਕੀਤੀ ਤੇ ਦਿੱਤੇ ਨਹੀਂ ਇੰਨੇ ਪੈਸੇ, ਉਹ ਗੱਲ ਫਿੱਕ ਪੈਣ ਵਾਲੀ ਹੈ।
ਹੂੰ। ਹੂੰ।
ਹੁਣ ਤੇ ਆਪਾਂ ਜਾਵਾਂਗੇ, ਚਲੋ ਘਾਟਾ ਨਫਾ ਪਾ ਕੇ ਵੀ ਜਾਵਾਂਗੇ, ਤੇ ਆਪਾਂ ਨੂੰ ਪਤਾ ਇੰਨਾ ਪਤਾ ਹੋਊਗਾ ਵੀ ਅਸੀਂ ਜਿਹੜਾ ਵਾ ਘਾਟਾ ਨਫਾ ਵੀ ਪੈ ਗਿਆ ਤੇ ਚਲੋ ਆਪਣਾ ਕੋਈ ਕੂਲ ਬੋਲਣਾ ਬਣਿਆ ਰਹੂਗਾ, ਆਪਾਂ ਇੱਕ ਦੂਜੇ ਦੇ ਕੰਮ ਆਵਾਂਗੇ ਲੋੜ ਪੈਣ ਹਨਾ, ਤੇ ਘਾਟੇ ਨਫੇ ਤੇ 100 ਜ਼ਿੰਦਗੀ 'ਚ ਪੈਂਦੇ ਆ ਹਨਾ।
ਹੂੰ। ਹੂੰ।
ਪਰ ਮੈਂ ਇਹ ਗੱਲ ਸੋਚਦਾ ਵੀ ਆਪਣੇ 'ਚ ਕੋਈ ਇਦਾਂ ਦੀ ਗੱਲ ਨਾ ਤੈਨੂੰ ਇਹ ਨਾ ਲੱਗੇ ਵੀ ਯਾਰ ਇਹ ਮੈਨੂੰ ਜਾਣ ਬੁੱਝ ਕੇ ਲੁੱਟਣਾ ਚਾਹੁੰਦੇ। ਮੈਂ ਸਿਚੁਏਸ਼ਨ ਤੈਨੂੰ ਤਾਂ ਦੱਸ ਰਿਹਾ ਵੀ ਤੈਨੂੰ ਇਹੋ ਜਿਹੀ ਗੱਲ ਨਹੀਂ, ਤੇ ਮੇਰੇ ਪੈਸਿਆਂ ਦੇ ਮਸਲੇ 'ਚ ਮੇਰਾ ਇਦਾਂ ਸੁਭਾਅ ਆ ਤੇ ਮੈਨੂੰ ਫਰਕ ਹੀ ਪੈਂਦਾ ਭੈਣ ਚੋਦ।
ਹੂੰ।
ਨਹੀਂ ਤੇ ਜੇ ਇਦਾਂ ਦਾ ਹੁੰਦਾ ਨਾ, ਮੈਂ ਵੀ ਮਤਲਬ ਦੇਖ ਵੀ ਕਿੰਨੇ ਬੰਦੇ ਆਪਣੇ ਕੋਲ ਤੇਰੇ ਸਾਹਮਣੇ ਆਏ ਹਨਾ, ਆਪਾਂ ਕਦੀ ਕਿਸੇ ਕੋ ਬੰਦੇ ਕੋਲ ਰੂਮ ਰੈਂਟ ਮੰਗਿਆ, ਤੂੰ ਦੇ ਦੇ ਪੈਸਾ ਨੂੰ, ਤੂੰ ਇੱਥੇ ਰਹਿ ਰਿਹਾ ਹਨਾ, ਤੇ ਉਹ ਜਨਮ ਦੇ ਹੱਕ ਹੀ ਹੁੰਦਾ ਬੰਦੇ ਦਾ ਵੀ ਭਾਈ ਤੁਸੀਂ ਵੀ ਰਹਿ ਰਹੇ ਹੋ, ਤੁਸੀਂ ਵੀ ਕਰੋ ਇਹ ਕੰਮ ਹਨਾ।
ਨਹੀਂ। ਹੂੰ।
ਵੀ ਆਪਾਂ ਤਾਂ ਕੋਸ਼ਿਸ਼ ਕਰੀਦੀ ਵੀ ਚਲੋ ਵੱਧ ਤੋਂ ਵੱਧ ਭਲਾ ਹੋ ਜੇ ਜਿਹਦਾ। ਹੁਣ ਤੇਰੇ ਸਾਹਮਣੇ ਕਿੰਨੇ ਬੰਦੇ ਆਏ, ਕਿੰਨੇ ਬੰਦੇ ਫੁੱਦੂ ਖਿੱਚ ਕੇ ਚਲ ਗਏ ਆਪਣਾ।
ਰੌਲਾ ਤਾਂ ਬਈ ਹੁਣ ਉਹੀ।